ਬਾਨਵੇਂ ਉਸ ਮੁਕੱਦਰ ਦੀ ਬਾਤ ਵੀ ਹੁੰਦੀ ਹੈ। ਉਹ ਬਾਨੇ ਜੱਟ ਦੇ ਉਸ ਮੁਕੱਦਰ ਦੀ ਬਾਤ ਵੀ ਹੁੰਦੀ ਹੈ। ਗੁਰੂ ਨਾਨਕ ਸਾਹਿਬ ਸਭਨੀ ਸਾਹਿਬ ਕਰਤਾ ਕਰੇ ਸੋ ਰਾਮ ਭਾਵੇ ਸੋ ਹੋਵੇ, ਆਲ ਪਰ ਵਧੇ ਨਾ ਕੋ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਸੋ ਦੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਸੋ ਦੇ। ਲਓ ਭੁਪਿੰਦਰ ਪਹਿਲਵਾਨ ਅਜਨਾਲੇ ਵਾਲਾ ਉੱਪਰਲੇ ਪਾਸੇ ਹੈ ਤੇ ਨੀਚਲੇ ਪਾਸੇ ਕਾਲੂ ਪਹਿਲਵਾਨ ਬਾੜਵਾਲ। ਕਹਿੰਦਾ ਮੌਲਿਆਂ ਤੇ ਪੁਲ ਵਾਲੇ ਗੱਡੇ ਕੱਢੇ ਜਾਂਦੇ ਨਾ, ਔਰ ਸੁੱਖੀ ਲੋਪੇ ਬਾਜੀਆਂ 'ਚ ਲੱਕੇ ਛੱਡੇ ਜਾਂਦੇ ਨਾ, ਤੇ ਵੱਡੇ ਵੱਡੇ ਮੱਲ ਬਿਰਲੇ ਹੀ ਬਣਦੇ, ਹੁੰਦੇ ਨਹੀਂ ਦਲੇਰ ਪੁੱਤ ਧੌਣੇ ਲੋਪੇ ਵਾਲਿਆ। ਓਏ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਪੇ ਵਾਲਿਆ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਪੇ ਵਾਲਿਆ। ਕਹਿੰਦਾ ਮਰਦਾਂ ਦਾ ਤਾਂ ਮੱਲੀ ਕਰਨਾ ਜੇ ਸਤਿਗੁਰ ਨੂੰ ਭਾਵੇ, ਮਾੜੇ ਬੰਦੇ ਦੀ ਕਾਹਦੀ ਮੱਲੀ, ਥਾਂ ਥਾਂ ਠੋਕਰਾਂ ਖਾਵੇ, ਬਿਨ ਜੁਰਤ ਦੇ ਕਾਹਦੀ ਮੱਲੀ, ਵਾਧੂ ਪਿੱਠ ਘਸਾਵੇ, ਜੇ ਕਿਸਮਤ ਦੇਵੇ ਦੇਵ ਸਿਆਂ ਪੈਰ ਪਿਛਾਂ ਨਾ ਪਾਵੇ, ਸ਼ੋਹਰਤ ਬਿਨ ਕਰਮਾ ਭਾਈ ਹੱਥ ਨਾ ਕਿਸੇ ਦੇ ਆਵੇ, ਸ਼ੋਹਰਤ ਬਿਨ ਕਰਮਾ ਹੱਥ ਨਾ ਕਿਸੇ ਦੇ ਆਵੇ।
ਭਾਈ ਦਰਸ਼ਕੋ, ਚੰਡੀ ਵਾਲਾ ਪਹਿਲਵਾਨ ਬਣਨ ਦੇ ਲਈ ਮਿਹਨਤ ਕਰਨੀ ਪੈਂਦੀ ਹੈ, ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਂਦੀਆਂ ਨੇ, ਹੰਝੂਆਂ ਨਾਲ ਮੂੰਹ ਧੋਣਾ ਪੈਂਦਾ, ਘਰੋਂ ਬੇਘਰ ਰਹਿਣਾ ਪੈਂਦਾ, ਖਾਕ ਵਿੱਚੋਂ ਖਾਕ ਹੋਣਾ ਪੈਂਦਾ, ਲੋਹੇ ਦੇ ਚਣੇ ਚਬਾਉਣੇ ਪੈਂਦੇ ਨੇ, ਖੰਡੇ ਦੀ ਧਾਰ ਤੇ ਨੱਚਣਾ ਪੈਂਦਾ, ਤਾਂ ਕਿਤੇ ਜਾ ਕੇ ਚੰਡੀ ਵਾਲਾ ਪਹਿਲਵਾਨ ਬਣਿਆ ਜਾਂਦਾ। ਪਹਿਲਵਾਨ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਪਰ ਇਸ ਸਮੇਂ ਭੁਪਿੰਦਰ ਪਹਿਲਵਾਨ ਅਜਨਾਲੇ ਵਾਲਾ ਉੱਪਰਲੇ ਪਾਸੇ ਆ, ਨੌਂਦਰ ਕੱਢੀ ਹੋਈ, ਪਰ ਬਾਤਾਂ ਸਮੇਂ ਦੀ ਹੋਣਗੀਆਂ, ਕੌਣ ਜਿੱਤੇਗਾ ਕੌਣ ਹਾਰੇਗਾ। ਭਾਈ ਦਰਸ਼ਕ ਵੀਰੋ, ਬਾਬਾ ਰਾਮਦੇਵ ਕਹਿੰਦਾ ਹੁੰਦਾ ਵੀ ਤਾੜੀਆਂ ਮਾਰਨ ਨਾਲ ਖੂਨ ਦਾ ਸਰਕਲ ਤੇਜ਼ ਹੋ ਜਾਂਦਾ। ਇੱਕ ਵਾਰ ਇਹਨਾਂ ਮੱਲਾਂ ਲਈ ਲਾ ਦੇ ਖਿੱਚ ਕੇ ਤਾੜੀਆਂ। ਇਹ ਮੁੱਲ ਦੇ ਮੱਲ ਨੇ ਜਿਹੜੇ ਮੈਦਾਨ ਦੇ ਵਿੱਚ ਜੱਦੋ-ਜਹਿਦ ਕਰ ਰਹੇ ਆ।
ਵਾਹ ਜੀ ਵਾਹ। ਦਰਸ਼ਕਾਂ ਦੇ ਜੇ ਪਿਆਰ ਮਿਲੇ ਉਹ ਬੰਦਾ ਜੋ ਚਾਹੇ ਕਰ ਸਕਦਾ ਹੈ। ਮਨਜੀਤ ਨਾਗਰੇ ਸੱਚ ਕਿਹਾ, ਰੱਬ ਲੋਕਾਂ ਦੇ ਵਿੱਚ ਵਸਦਾ ਹੈ। ਮਨਜੀਤ ਨਾਗਰੇ ਸੱਚ ਕਿਹਾ, ਰੱਬ ਲੋਕਾਂ ਦੇ ਵਿੱਚ ਵਸਦਾ ਹੈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰਦਾ ਹੈ। ਭੁਪਿੰਦਰ ਪਹਿਲਵਾਨ ਜੀ ਅਜਨਾਲਾ ਇਸ ਟਾਈਮ ਉੱਤੇ ਤੇ ਕਾਲੂ ਪਹਿਲਵਾਨ ਜੀ ਲੰਮੀਆਂ ਬਾਲ ਥੱਲੇ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ, ਉਹ ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ।
ਵੱਡਾ ਧੰਨਵਾਦ ਬਾਈ ਪ੍ਰਭ ਸੰਧੂ ਕੈਨੇਡਾ, ਨਵ ਸੰਧੂ ਕੈਨੇਡਾ, ਜਿਨ੍ਹਾਂ ਵੱਲੋਂ ਪੰਜਾਬੀ ਮੱਲਾਂ ਤੋਂ ਖੁਸ਼ ਹੋ ਕੇ ਪੰਜ ਸੌ ਦੇ ਵੱਡੇ ਮਾਣ ਸਨਮਾਨ ਦਿੱਤੇ ਹੋਏ ਆ। ਪਰ ਮੈਦਾਨ ਦੇ ਵਿੱਚ ਇਹ ਬੜੀ ਸ਼ਾਨਦਾਰ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ ਚੱਲਦੀ ਹੋਈ।
ਅੱਜ ਤੁਰ ਕੇ ਸਰਜੀਤ ਭਲਵਾਨ ਜੀ ਤੇ ਲੈ ਬਣ ਰਹੇ ਨੇ, ਥੋੜਾ ਤੁਰ ਕੇ ਜੇ ਲੈ ਬਣ ਰਿਹਾ, ਕਈ ਵਾਰ ਆਪਾਂ ਨੂੰ ਦੇਖਣਾ ਪੈਂਦਾ ਹੈ।
ਹੁਣ ਇੱਧਰ ਸਾਡੇ ਸ੍ਰੀ ਸੁਭਾਸ਼ ਸ਼ਰਮਾ ਜੀ, ਸ੍ਰੀ ਸੁਭਾਸ਼ ਸ਼ਰਮਾ ਜੀ ਸੁਹਾਣੇ ਵਾਲੇ, ਗਿਆਰ੍ਹਵੇਂ ਮਹੀਨੇ ਦੀ ਪੰਜ ਤਰੀਕ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਅਵਤਾਰ ਦਿਹਾੜੇ ਦੀ ਖੁਸ਼ੀ ਦੇ ਉੱਤੇ ਸੁਹਾਣੇ ਦੇ ਵਿੱਚ ਬਹੁਤ ਵੱਡਾ ਕੁਸ਼ਤੀ ਦੰਗਲ ਹੋਣ ਜਾ ਰਿਹਾ ਹੈ। ਭਾਈ ਸਾਹਿਬ ਭਾਈ ਸਾਡੇ ਸੁਭਾਸ਼ ਸ਼ਰਮਾ ਜੀ, ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸ਼ਾਬਾਸ਼।
ਇੱਕ ਵਾਰ ਫਿਰ ਤੋਂ ਵੱਡਾ ਧੰਨਵਾਦ ਹੈ ਨਵ ਸੰਧੂ ਯੂ ਐਸ ਏ, ਪ੍ਰਭ ਸੰਧੂ ਕੈਨੇਡਾ, ਜਿਨ੍ਹਾਂ ਵੱਲੋਂ ਪੰਜ ਸੌ ਦੇ ਵੱਡੇ ਮਾਨ ਸਨਮਾਨ ਕੀਤੇ ਹੋਏ ਆ। ਪਰ ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ ਨਾਲ ਗੱਭਰੂਆਂ ਦਰਮਿਆਨਾ ਜਿੱਤ ਔਰ ਮੁਕੱਦਰਾਂ ਦੀ ਖੇਡ। ਕਹਿੰਦਾ ਜੇਤੂਆਂ ਦੇ ਸਿਰਾਂ ਤੇ ਤਾਜ ਸਜਦੇ, ਉਹ ਹਾਰਿਆਂ ਦੇ ਪੈਰਾਂ ਵਿੱਚ ਬੇੜੀਆਂ, ਅਣਖਾਂ ਦਾ ਖੂਨ ਸਦਾ ਮਾਰਦਾ ਉਬਾਲੇ, ਜੰਗਾਂ ਜਿੱਤ ਲਈਆਂ ਦੱਸ ਕੀ ਨਿਸੇੜੀਆਂ। ਕਿ ਸੂਰਮ ਗੱਦੀ ਦੀ ਪਰਿਭਾਸ਼ਾ ਵੇਖੀਏ, ਇੱਕੋ ਗੱਲ ਸਾਂਝੀ ਯੋਧਿਆਂ ਦੇ ਰਲਦੀ, ਉਹ ਸੂਈ ਤੇ ਬਰੀਕ ਰੱਖਦੇ ਨੇ ਸੁੰਜਣੀ, ਦੂਜੀ ਨੂੰ ਮਸੇੜੀ ਅੱਖ ਹੁੰਦੀ ਬਲਦੀ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੰਡੀ ਦੀ ਵਾਰ ਦੇ ਵਿੱਚ ਲਿਖਿਆ ਹੈ, ਦੋਹਾਂ ਧਾਰਾ ਮੂੰਹ ਜੜੇ, ਢੋਲ ਸੰਗ ਨਗਾਰੇ ਵੱਜੇ, ਰਾਗ ਸਾਏ ਰੋਹਿਲੇ, ਤਲਵਾਰੀ ਬਣਤਰ ਸਜੇ, ਜਿੱਤੇ ਸ਼ਾਹੇ ਜੁੱਧ ਨੂੰ ਇੱਕ ਜਾਤ ਨਾ ਜਾਣਨ ਭੱਜੇ, ਖੇਤ ਅੰਦਰ ਯੋਧੇ ਗੱਜੇ, ਖੇਤ ਅੰਦਰ ਯੋਧੇ ਗੱਜੇ।
ਵੱਡਾ ਧੰਨਵਾਦ ਆ ਸਾਬੀ ਸੰਧੂ ਕੈਨੇਡਾ, ਸਾਨਾ ਸੰਧੂ ਕੈਨੇਡਾ, ਜਿਨ੍ਹਾਂ ਵੱਲੋਂ ਪੰਜਾਬੀ ਬੋਲਾਂ ਦੇ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਹੋਏ ਆ। ਪਰ ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ, ਜਿੱਤ ਹਰ ਮੁਕੱਦਰਾਂ ਦੀ ਖੇਡ। ਵਾਕਿਆ ਕਹਿੰਦੇ ਜ਼ੋਰ ਪੂਰਾ ਲੱਗਿਆ ਪਿਆ, ਜਾਨ ਪੂਰੀ ਲੱਗੀ ਪਈ ਗੱਭਰੂਆਂ ਦਰਮਿਆਨਾ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ। ਉਧਰ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਬਾਈ ਦਲਰਾਜ ਸਿੰਘ ਜੀ ਲੱਲੀਆਂ, ਬਾਈ ਗੁਰਵਿੰਦਰ ਸਿੰਘ ਜੀ ਲੱਲੀਆਂ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਜਿਨ੍ਹਾਂ ਨੇ ਕੱਲ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਗਿਆ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਟਾਈਮ ਭੁਪਿੰਦਰ ਪਹਿਲਵਾਨ ਉੱਪਰ, ਕਾਲੂ ਪਹਿਲਵਾਨ ਥੱਲੇ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ, ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ।
ਕਹਿੰਦਾ ਚਰਨਾਂ ਵਿੱਚ ਰਹਿ ਕੇ ਗੁਣ ਲੈਣਾ ਪੈਂਦਾ ਏ, ਜਿੰਨੇ ਮਰਜ਼ੀ ਵੱਡੇ ਹੋ ਜਾਈਏ ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ। ਸਾਰੇ ਸੰਗ ਸਵਾਦਾਂ ਨੂੰ ਉਹ ਚੇਲੇ ਕਦੇ ਨਹੀਂ ਦਿੰਦੇ ਪਰਸ, ਮੱਤ ਉਸਤਾਦਾਂ ਨੂੰ ਉਹ ਚੇਲੇ ਕਦੇ ਨਹੀਂ ਦਿੰਦੇ ਪਰਸ, ਮੱਤ ਉਸਤਾਦਾਂ ਨੂੰ। ਲਓ ਸੰਗਤ ਦੀਆਂ ਦਾਤਾਂ ਨੇ, ਬਹੁਤ ਹੀ ਸਤਿਕਾਰਯੋਗ ਵੱਡਾ ਧੰਨਵਾਦ ਆ ਭਾਨਾ ਪਹਿਲਵਾਨ ਜੀ ਪੱਟੀ, ਜੱਸੇ ਪਹਿਲਵਾਨ ਦੇ ਉਸਤਾਦ ਉਚੇਚੇ ਤੌਰ ਤੇ ਪੁੱਜੇ ਹੋਏ ਆ। ਨਾਲੇ ਸੁੱਚਾ ਪਹਿਲਵਾਨ ਜੀ ਪਿੱਦੀ, ਹਰਦਿਆਲ ਸਿੰਘ ਜੀ ਯੂ ਐਸ ਏ, ਉਹਨਾਂ ਦਾ ਵੀ ਵੱਡਾ ਧੰਨਵਾਦ ਹੈ। ਪਰ ਮੈਦਾਨ ਦੇ ਵਿੱਚ ਜ਼ੋਰ ਪੂਰਾ ਲੱਗਿਆ ਪਿਆ ਗੱਭਰੂਆਂ ਦਰਮਿਆਨ।
ਵਾਹ ਜੀ ਵਾਹ, ਭਾਨੇ ਪਹਿਲਵਾਨ ਦੇ ਮਾਮਾ ਜੀ ਜੈਮਲ ਪਹਿਲਵਾਨ ਜੀ ਵੱਲੋਂ ਪਿੱਦੀ ਦੰਗਲ ਦੇ ਵਿੱਚ ਆਪਣੇ ਪਰਿਵਾਰ ਵੱਲੋਂ ਦੋ ਬੁਲਟ ਮੋਟਰਸਾਈਕਲ ਇਨਾਮ ਦਿੱਤੇ ਤੇ ਜਾਣੇ ਨੇ। ਅੱਜ ਜੈਮਲ ਪਹਿਲਵਾਨ ਜੀ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣੇ ਨੇ। ਇੱਧਰ ਖਪਚੜੇ ਭਰੇ ਨੇ ਬਈ, ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਜੀ।
ਸਾਬਾਸ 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 ਬਈ।
ਆ ਇਧਰਲੇ ਪਾਸੇ ਭੁਪਿੰਦਰ ਪਹਿਲਵਾਨ ਅਜਨਾਲੇ ਵਾਲਾ ਜਿੱਤ ਗਿਆ। ਅਜਨਾਲੇ ਵਾਲਾ ਭੁਪਿੰਦਰ ਜਿੱਤ ਗਿਆ। ਬਾਈ ਦਰਸ਼ਕ, ਇੱਕ ਵਾਰ ਤਾੜੀਆਂ ਲਾ ਦਿਓ ਮੱਲਾਂ ਦੇ ਲਈ। ਲਾ ਦੇ।